ਨਕੌਦਰਪੁਰ ਪੁਲਿਸ ਨੇ ਲੁੱਟਾਂ ਖੋਹਾਂ ਅਤੇ ਵਾਹਨ ਚੋਰ ਗਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕਰਕੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਨਕੌਦਰਪੁਰ ਪੁਲਿਸ ਨੇ ਲੁੱਟਾਂ ਖੋਹਾਂ ਅਤੇ ਵਾਹਨ ਚੋਰ ਗਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਹੈ ਇਸ ਮੌਕੇ ਇੱਕ ਕਾਨਫਰੰਸ ਦੇ ਦੌਰਾਨ ਨਕੌਦਰ ਵਿਖੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੱਦਿਆਂ ਦੱਸਿਆ ਕਿ ਨਕੌਦਰ ਸਥਾਣਾ ਮੁਖੀ ਬਲਜਿੰਦਰ ਸਿੰਘ ਅਤੇ ਚੌਕੀ ਇੰਚਾਰਜ ਸ਼ੰਕਰ ਲਵਲੀਨ ਕੁਮਾਰ ਦੀ ਗਵਾਹੀ ਹੇਠ ਇਕ ਨਾਕੇਬੰਦੀ ਦੌਰਾਨ 3 ਰੁਪਇਆ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਕੋਲੋਂ 4 ਮੋਟਰਸਾਈਕਲ ਇੱਕ ਐਕਟਵਾ ਅਤੇ 4 ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ ਡੀਐਸਪੀ ਸੁਖਵਾਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਫੜੇ ਗਏ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਕੈਮਰਾ ਪਰਸਨ ਪਰਮ ਮਟੂ ਦੇ ਨਾਲ ਸੁਖਵਿੰਦਰ ਸੋਲ ਦੀ ਵਿਸ਼ੇਸ਼ ਰਿਪੋਰਟ ਇਹਦੀ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਰੂਰਲ ਸਰਦਾਰ ਹਰਕਮਨ ਪੀਰ ਸਿੰਘ ਖੱਖਰ ਦੁਆਰਾ ਚਲਾਈ ਗਈ ਜਿਹੜੀ ਇੱਕ ਸਪੈਸ਼ਲ ਮੁਹਿੰਮ ਹੈ ਜੋ ਕਿ ਲੁੱਟਖੋਹਾਂ ਕਰਨ ਵਾਲੇ ਅਤੇ ਦੂਜੇ ਨਸ਼ੇਵਾਲਿਆਂ ਦੇ ਖਿਲਾਫ ਚਲਾਈ ਗਈ ਹੈ ਉਸੇ ਤਰ੍ਹਾਂ ਦੀ ਸਦਰ ਪੁਲਿਸ ਨਕੋਦਰ ਨੂੰ ਇੱਕ ਜਿਹੜੀ ਸਫਲਤਾ ਮਿਲੀ ਜਿਹਦੇ ਵਿੱਚ ਮਿਤੀ 8 12 ਨੂੰ ਜਿਹੜਾ ਵਾ ਇੱਕ ਇੰਦਰਜੀਤ ਨਾਮ ਦਾ ਵਿਅਕਤੀ ਜੋ ਕਿ ਸ਼ੰਕਰ ਤੋਂ ਆਪਣੀ ਲੈਬਾਰਟਰੀ ਤੋਂ ਕੰਮ ਕਰਕੇ ਆਪਣੇ ਘਰ ਲਿੱਤਰਾਂ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚੋਂ ਉਹਨੂੰ ਤਿੰਨ ਜੋ ਜਵਾਨਾਂ ਨੌਜਵਾਨਾਂ ਨੇ ਮੋਬਾਈਲ ਤੇ ਉਹਦਾ ਕੋਈ ਸਮਾਨ ਜਿਹੜਾ ਉਹ ਸਟ੍ਰੈਚ ਕਰ ਲਿਆ ਸੀਗਾ ਉਹਦੇ ਕਾਗਜ਼ਾਤ ਵਗੈਰਾ ਸੋ ਇਹਦੀ ਤਫਤੀਸ਼ ਜਦੋਂ ਐ ਡੰਗਾਈ ਨਾ ਕਰਦੇ ਹੋਏ ਐਸ ਐਚਓ सदर ਸਰ ਬਲਿੰਦਰ ਸਿੰਘ ਤੇ ਲਵਨੀਨ ਸਬ ਇੰਸਪੈਕਟਰ ਲਵਨੀਨ ਚੌਕੀ ਇੰਚਾਰਜ ਸ਼ੰਕਰ ਇਹਨਾਂ ਨੇ ਜਿਹੜੇ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਅਰੈਸਟ ਕੀਤੇ ਤੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਨੂੰ ਹੋਰ ਡੰਗਾਈ ਨਾ ਉਹਨਾਂ ਕੋਲ ਪੁਸ਼ਕਸ਼ ਕੀਤੀ ਗਈ ਤੇ ਉਹਨਾਂ ਕੋਲ ਫਰਦਰ ਜਿਹੜੇ ਆ ਚਾਰ ਮੋਬਾਈਲ ਜਿਹੜੇ ਆ ਟੋਟਲ ਜਿਹੜੇ ਬਰਾਮਦ ਹੋਏ ਜਿਹੜੇ ਇਹਨਾਂ ਨੇ ਵੱਖ-ਵੱਖ ਜਗ੍ਹਾ ਤੋਂ ਖੋਹ ਕੀਤੇ ਸੀਗੇ ਇਹਦੇ ਵਿੱਚ ਕੋਈ ਜ਼ਿਆਦਾਤਰ ਮੋਬਾਈਲ ਨਕੋਦਰ ਦੇ ਏਰੀਏ ਦੇ ਸਰਾਉਂਡਿੰਗ ਏਰੀਏ ਚੋਂ ਕੋ ਕੀਤੇ ਗਏ ਆ ਔਰ ਜਿਹੜੇ ਚਾਰ ਉਹਨਾਂ ਕੋਲੋਂ ਮੋਟਰਸਾਈਕਲ ਚੋਰੀ ਸ਼ੁਦਾ ਬਰਾਮਦ ਹੋਏ ਤੇ ਇੱਕ ਐਕਟਵਾ ਜੀ ਇਹ ਤਿੰਨ ਬੰਦੇ ਨੇ ਜੀ ਇਹਦੇ ਵਿੱਚ ਇੱਕ ਵਿਜੇ ਕੁਮਾਰ ਪੁੱਤਰ ਬਲਕਾਰ ਸਿੰਘ ਹੈ ਇੱਕ ਵਿਜੇ ਕੁਮਾਰੀ ਪੁੱਤਰ ਬਿੰਦਰ ਹੈ ਔਰ ਇੱਕ ਰਾਜਨ ਪੁੱਤਰ ਕੁਲਵੰਤ ਸਿੰਘ ਹੈ ਇਹ ਤਿੰਨੇ ਜਣੇ ਜਿਹੜੇ ਮੈਸਮਪੁਰ ਪਿੰਡ ਹੈਗਾ ਮਹਿਤਪੁਰ ਥਾਣੇ ਚ ਉੱਥੇ ਤੇ ਰਹਿਣ ਵਾਲੇ ਆ ਤੇ ਜਿਹੜਾ ਰਾਜਨ ਹੈ ਰਾਜਨ ਦੇ ਉੱਤੇ ਆਲਰੇਡੀ ਹੀ ਦੋ ਜਿਹੜੇ ਸਟੈਚਿੰਗ ਦੇ ਕੇਸ ਜਿਹੜੇ ਰਜਿਸਟਰਡ ਆ ਸ਼ਾਹਕੋਟ ਥਾਣਾ ਐਂਡ ਮੈਥਪੁਰ ਖਾਣੇ ਦੇ ਵਿੱਚ ਜੀ ਉਹ ਵੀ ਪੁੱਛਗਤ ਸਾਰੀ ਚੱਲ ਰਹੀ ਹੈ ਜੀ ਹਜੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਇਹਨਾਂ ਦਾ ਅਸੀਂ ਪੁਲਿਸ ਸਟਾਫ ਲੈ ਕੇ ਤੇ ਡੂੰਘਾਈ ਨਾਲ ਪੁੱਛਗਛ ਕਰਾਂਗੇ ਜਿਹੜੇ ਵੀ ਇਨਵੋਲਡ ਹੋਣਗੇ ਸਾਰੇ ਬੋਕੀਤੇ ਜਾਣਗੇ ਇਹ ਵਾਈਕਲ ਜਿਹੜੇ ਜੀ ਇਹ ਇਹਨਾਂ ਨੇ ਇੱਕ ਐਕਟਿਵਿਟੀ ਆ ਉੱਥੋਂ ਜਲੰਧਰ ਨੂੰ ਕੀਤੀ ਸੀ ਜੀ ਬੱਸ ਸਟੈਂਡ ਦੇ ਲਾਗੇੋਂ ਚੋਰੀ ਔਰ ਇਹ ਜਿਹੜੇ ਚੋਰੀ ਦੇ ਵਾਈਕਲ ਜਿਹੜੇ ਨੇ ਉਹ ਜ਼ਿਆਦਾਤਰ ਇਹਨਾਂ ਨੇ ਜਲੰਧਰ ਦੇ ਏਰੀਆ ਚ ਜਲੰਧਰ ਕਮਿਸ਼ਨਰੇਟ ਦੇ ਏਰੀਆ ਚ ਚੋਰੀ ਕੀਤੀ ਹੈ ਜਿਹੜਾ ਆ ਵਾਲੀ ਸਾਡੀ ਜਿਹੜੀ ਵਾਰਦਾਤ ਇਹਦੇ ਵਿੱਚ ਤਾਂ ਹਥਿਆਰ ਨਹੀਂ ਯੂਜ਼ ਕੀਤਾ ਜਸਟ ਸਿंपल ਕੀਤੀ ਹੈ ਸਟੈਚਿੰਗ ਪਰ ਬਾਕੀ ਜਿਹੜੇ ਦੂਜੇ ਹੈਗੇ ਉਹਦੇ ਵਿੱਚ ਇਹਨਾਂ ਨੇ ਹਥਿਆਰ ਵਗੈਰਾ ਵੀ ਯੂਜ਼ ਕੀਤੇ ਸੀਗੇ ਉਹ ਸਾਰਾ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਸ਼ਾਇਦ ਹਜੇ ਤੱਕ ਐਜ਼ ਆਫ ਨਾਓ ਤੇ ਕੋਈ ਹਜਿਆਈ ਨਹੀਂ ਗੱਲ ਸਾਨੂੰ ਸਾਹਮਣੇ ਵੀ ਨਸ਼ੇ ਵਾਲੀ ਜਾਂ ਕਿਦਾਂ ਦੀ ਬਟ ਉਹਦੇ ਬਾਰੇ ਵੀ ਸਾਰਾ ਸਾਰਾ ਡੂਰਿੰਗ ਇਨਵੈਸਟੀਗੇਸ਼ਨ clear ਹੋਏਗਾ ਨਹੀਂ ਇਹ ਜੀ ਇਹਨਾਂ ਨੇ ਜਿਹੜੇ ਇਹਦੇ ਫੋਨ ਹੈਗੇ ਆ ਇਹ ਤਾਂ ਆਪਣੇ ਏਰੀਆ ਕਬੂਰਥਲੇ ਏਰੀਆ ਦੇ ਵਿੱਚ ਇਹਨਾਂ ਨੇ ਵੈਸੇ ਹੀ ਹਜੇ ਰੱਖੇ ਸੀਗੇ ਹਜੇ ਤਿਆਰੀ ਚ ਸੀ ਵੇਚਣ ਵੁਚਣ ਦੀ ਪਰ ਹਜੇ ਜਿਹੜਾ ਵਾ ਹਜੇ ਕਿਸੇ ਜਿਹੜੇ ਇਹਨਾਂ ਨੇ ਕੋਈ ਹੋਰ ਕਿਤੇ ਵੇਚੇ ਹੋਣਗੇ ਉਹਦੇ ਬਾਰੇ ਵੀ ਤਫ਼ਤੀਸ਼ ਕੀਤੀ ਜਾਏਗੀ ਕਾਬੂਜੀ ਨਾਕਾ ਲਾਇਆ ਸੀਗਾ ਆਪਣੇ ਵਿੰਡਲ ਚੱਕ ਮੰਡਲ ਪਿੰਡ ਦੇ ਵਿੱਚ ਤੇ ਉੱਥੇ ਡਿਊਰਿੰਗ ਨਾਕਾਬੰਦੀ ਜਿਹੜੇ ਇਹ ਬੰਦੇ ਜਿਹੜੇ ਕਾਬੂ ਕੀਤੇ ਗਏ ਉਹਨਾਂ ਦੀ ਜੀ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਕੇਸ ਰਿਸਟਰ ਕੀਤਾ ਜਿਹੜਾ ਸੀਗਾ ਇਹਨਾਂ ਦੇ ਉਹਦੇ ਚ ਨੇ ਰਿਜਿਸਟਰਾਈ ਗਈ ਹੈ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਉਹ ਜਿਹੜਾ ਇਹਨਾਂ ਦੇ ਨਾਲ ਹੋਰ ਡਵਾਈਸ ਦਾ ਪੁਸ਼ਕਸ਼ ਕੀਤੀ ਜਾਏਗੀ ਵੀ ਹੋਰ ਕੋਈ ਮੋਬਾਈਲ ਜਾਂ ਮੋਟਰਸਾਈਕਲ ਜਾਂ ਹੋਰ ਜਿਹੜੇ ਇਹਨਾਂ ਨੇ ਕੋਈ ਕ੍ਰਾਈਮ ਕੀਤੇ ਜਾਂ ਕੋਈ ਹੋਰ ਨਾਲ ਕੋਈ ਅਸੋਸੀਏਟ ਹੈਗੇ ਆ ਉਹਨਾਂ ਬਾਰੇ ਪਤਾ ਕੀਤਾ ਜਾਏਗਾ